ਜੇ ਕੋਈ ਮਦਦ ਕਰਨ ਵਾਲਾ ਹੈਗਾ ਵੀਰ, ਮੇਰਾ ਭਾਈ ਭੈਣ, ਤਾਂ ਕਰ ਦਿਓ। ਮਾਤਾ, ਕਿੰਨੇ ਦਿਨ ਹੋ ਗਏ ਇੱਥੇ?
ਸਾਨੂੰ
ਹਾਂ, ਚਾਰ ਪੰਜ ਦਿਨ ਹੋ ਗਏ।
ਚਾਰ ਪੰਜ ਦਿਨ ਹੋ ਗਏ ਵੀਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਬਰਨਾਲਾ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੈ। ਇੱਕ ਮਾਤਾ ਹੈ ਤੇ ਉਸ ਦਾ ਲੜਕਾ ਹੈ, ਜਿਹੜਾ ਬਹੁਤ ਹੀ ਜ਼ਿਆਦਾ ਗੰਦਗੀ ਦੇ ਵਿੱਚ ਰਹਿੰਦਾ ਹੈ। ਸਿਆਲਾਂ ਦਾ ਟਾਈਮ ਹੈ ਤੇ ਬਾਹਰ ਇਹ ਇੰਨੀ ਧੁੰਦ ਦੇ ਵਿੱਚ ਵਿਚਾਰੇ ਆਪਣਾ ਟਾਈਮ ਪਾਸ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਸਾਰੇ ਪਾਸੇ ਗੰਦਗੀ ਹੀ ਗੰਦਗੀ ਹੈ ਤੇ ਜਿੱਥੇ ਇਹ ਆਪਣਾ ਰੋਟੀ ਪਾਣੀ ਬਣਾਉਂਦੇ ਨੇ, ਰੋਟੀ ਪਾਣੀ ਖਾਂਦੇ ਨੇ ਤੇ ਉੱਥੇ ਹੀ ਵਿਚਾਰੇ ਪੈਂਦੇ ਨੇ। ਪਹਿਲਾਂ ਇਹਨਾਂ ਨੂੰ ਇੱਕ ਕਮਰਾ ਦਿੱਤਾ ਗਿਆ ਸੀ, ਜਿਹੜਾ ਸਾਈਡ ਦੇ ਉੱਪਰ ਦਿਖਾਈ ਦੇ ਰਿਹਾ ਹੈ, ਪਰ ਹੁਣ ਉਹ ਵੀ ਕਿਸੇ ਕਾਰਨ ਦੇ ਕੋਲੋਂ ਇਹਨਾਂ ਦੇ ਕੋਲੋਂ ਲੈ ਲਿਆ ਗਿਆ ਹੈ ਤੇ ਜਿਸ ਦੇ ਕਾਰਨ ਹੁਣ ਇਹ ਬਾਹਰ ਹੀ ਪੈਂਦੇ ਨੇ। ਰਾਤ ਨੂੰ ਵੀ ਔਰ ਦਿਨੇ ਵੀ ਇਸੇ ਤਰ੍ਹਾਂ ਗੰਦਗੀ ਦੇ ਵਿੱਚ ਹੀ ਆਪਣਾ ਗੁਜ਼ਾਰਾ ਕਰਦੇ ਨੇ। ਪਤਾ ਨਹੀਂ ਕਿਉਂ ਇਹਨਾਂ ਦੀ ਬਾਂਹ ਕਿਸੇ ਨੇ ਨਹੀਂ ਫੜੀ, ਕਿਉਂਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ। ਪੰਜਾਬੀ ਇੰਨੇ ਵੀ ਨਹੀਂ ਗਿਰੇ ਹੋਏ ਕਿ ਕਿਸੇ ਨੂੰ ਅਜਿਹੇ ਹਾਲਾਤ ਦੇ ਵਿੱਚ ਛੱਡ ਦੇਣ। ਪਰ ਦੋਸਤੋ, ਹੋ ਸਕਦਾ ਹੈ ਕਿਸੇ ਕੋਲੇ ਇਹਨਾਂ ਦੀ ਜਿਹੜੀ ਖਬਰ ਹੈ ਉਹ ਪਹੁੰਚੀ ਨਾ ਹੋਵੇ। ਇਸ ਕਰਕੇ ਆਪਣਾ ਫਰਜ਼ ਬਣਦਾ ਹੈ ਕਿ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕੀਤਾ ਜਾਵੇ ਔਰ ਸ਼ੇਅਰ ਵੀ ਉਹਨਾਂ ਲੋਕਾਂ ਤੱਕ ਕੀਤਾ ਜਾਵੇ ਜਿਹੜੇ ਲੋਕ ਮਦਦ ਕਰ ਸਕਦੇ ਨੇ ਜਾਂ ਫਿਰ ਕੋਈ ਸੰਸਥਾਵਾਂ ਹਨ, ਉਹਨਾਂ ਲੋਕਾਂ ਕੋਲੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਕਿਸੇ ਬੜੇ ਹੀ ਨੇਕਦਿਲ ਬੰਦੇ ਨੇ ਇਹਨਾਂ ਦੀ ਇਹ ਵੀਡੀਓ ਬਣਾਈ ਹੈ, ਇਹਨਾਂ ਦਾ ਹਾਲ ਚਾਲ ਪੁੱਛਿਆ ਹੈ ਔਰ ਇਹਨਾਂ ਨੂੰ ਸੌਦੇ ਪੱਤੇ ਦੇ ਬਾਰੇ ਵੀ ਪੁੱਛਿਆ ਹੈ ਔਰ ਉਸਨੇ ਹੀ ਇਹਨਾਂ ਦੀ ਇਸ ਵੀਡੀਓ ਨੂੰ ਸ਼ੇਅਰ ਕੀਤਾ ਹੈ। ਇਹ ਜਿਹੜੀ ਵੀਡੀਓ ਸਿਰਫ ਇਹਨਾਂ ਦੀ ਮਦਦ ਦੇ ਲਈ ਪਾਈ ਗਈ ਹੈ। ਵੀਡੀਓ ਨੂੰ ਲਾਈਕ ਨਾ ਕਰੋ, ਚਾਹੇ ਚੈਨਲ ਨੂੰ ਵੀ ਸਬਸਕ੍ਰਾਈਬ ਨਾ ਕਰੋ, ਪਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦੀ ਜਿਹੜੀ ਮਦਦ ਹੋ ਸਕੇ, ਕਿਸੇ ਚੰਗੇ ਬੰਦੇ ਤੱਕ ਇਹ ਵੀਡੀਓ ਪਹੁੰਚ ਜਾਵੇ।
ਬਹੁਤ ਵਿਚਾਰਾ ਬਹੁਤ ਬੁਰਾ ਹਾਲ ਆ ਦੋਨੇ ਮਾਂ ਪੁੱਤਾਂ ਦਾ। ਜੇ ਕੋਈ ਮਦਦ ਕਰਨ ਵਾਲਾ ਹੈਗਾ ਵੀਰ, ਮੇਰਾ ਭਾਈ ਭੈਣ, ਤਾਂ ਕਰ ਦਿਓ। ਮਾਤਾ, ਕਿੰਨੇ ਦਿਨ ਹੋ ਗਏ ਇੱਥੇ?
ਸਾਨੂੰ
ਹਾਂ, ਚਾਰ ਪੰਜ ਦਿਨ ਹੋ ਗਏ।
ਚਾਰ ਪੰਜ ਦਿਨ ਹੋ ਗਏ ਵੀਰੇ।
ਅੱਛਾ, ਕੋਈ ਪਹਿਲਾਂ ਕੋਈ ਆਏਗਾ ਵੀ ਤੁਹਾਡੀ ਮਦਦ ਕਰ ਦਾਂਗੇ?
ਚਲੋ ਕਿਆ ਦੇ ਉਹ ਮਿੱਠਾ ਕਹਿੰਦਾ ਕਮਰਾ ਦਵਾ ਦੂੰਗਾ।
ਉਹ ਜਿਹੜਾ ਭੋਲੇ ਦਾ ਮੁੰਡਾ ਉਹ, ਹਾਂ, ਮੈਸਾ ਕੀ ਕਹਿੰਦਾ?
ਅੱਛਾ, ਉਹ ਅੱਜ ਉਹ ਤਾਂ ਮਿਲ ਉਹ ਕਹਿੰਦਾ ਕਮਰਾ ਦੇ ਨਾਲ ਹੀ।
ਚਲੋ ਵਧੀਆ ਜੇ ਹੋ ਹੋ ਜੇ ਹੱਲ। ਹਾਂ, ਕਮਰਾ ਨਾ ਵਧੀਆ ਚੱਲ।
ਕਮਰਾ ਦਵਾ
ਚਲ ਕਿਆ ਕਰੀਏ, ਪਰ ਉਹਦੇ ਪਿੱਛੇ ਕੋਲੇ ਮੁੰਡਾ ਜਦ ਬੈਠ ਜਾਂਦਾ, ਉਹ ਕਹਿੰਦਾ ਵੀ ਚਲੋ
ਅੱਛਾ ਅੱਛਾ, ਵੀ ਆਹ ਦਵਾ ਦਾਂਗੇ ਕਿਰਾਏ ਤੇ, ਕਿਰਾਏ ਤੇ ਕਹਿੰਦਾ ਸੀ।
ਨਹੀਂ, ਉਹ ਕਹਿੰਦਾ ਆਪ ਕਹਿ ਰਿਹਾ ਸੀ।
ਆਓ ਬਸਤੀ ਚ ਦੁਬਾਰਾ ਕਰਾਏ ਤੇ।
ਅੱਛਾ, ਆਵਾ ਬਸਤੀ 'ਚ।
ਉਹ ਤਾਂ ਮੈਨੂੰ ਕਹਿੰਦੇ ਉਹਦਾ ਸਮੇਂ ਛੱਡ ਨਹੀਂ ਕਮਰਾ ਬਾਕੀ
ਅੱਛਾ, ਰਾਸ਼ਨ ਪਾਣੀ ਖਾਣ ਪੀਣ ਨੂੰ ਆਟਾ ਉਟਾ ਹੈਗਾ? ਆਟਾ ਹੈਗਾ ਪਿਆਗਾ?
ਇਹ ਆ ਗਿਆ।
ਕਿੰਨਾ ਕਾ ਦੇਖਾਂ, ਦਿਖਾਈ ਦਿਖਾਈ ਆਟਾ ਆਹੀ ਆ।
ਆ ਦੇ।
ਤੇ ਤੇਲ ਤੇਲ ਦਾਲਾਂ ਦੂਲਾਂ ਦਾਲਾਂ ਦੂਲਾਂ
ਅਸੀਂ ਉਹ ਲੈਣਾ ਆਟਾ ਹੋ ਗਿਆ ਸਾਨੂੰ।
ਆਟਾ ਉਹ ਵੀ ਪਿਆ ਹੋਵੇ, ਸਾਰਾ ਕੁਝ ਹੈਗਾ ਵੀਰੇ।
ਤੇਲ ਤੂਲ ਹੈਗਾ? ਦਾਲਾਂ ਦੂਲਾਂ ਹੈਗਾ।
ਹੋਰ ਹੀ ਚਾਹੀਦਾ ਸਾਨੂੰ।
ਬਸ ਰਹਿਣ ਨੂੰ ਛੱਤ ਚਾਹੀਦੀ ਆ ਇਕੱਲੀ, ਵੀ ਛੱਤ ਹੋਵੇ ਹਨਾ।
ਕਮਰਾ ਬਿਠਾ ਜਾਂਦੇ ਆ
ਰਾਤ ਨੂੰ ਠੰਡ ਬਹੁਤ ਲੱਗਦੀ ਹੋਣਾ ਇੱਥੇ ਤਾਂ, ਧੁੰਦ ਹੋ ਜਾਂਦੀ ਆ ਨਾ ਨੇਰੇ।
ਹਾਂ।
ਬਸ।
ਸੰਗਤ ਨੂੰ ਬੇਨਤੀ ਆ ਵੀ ਕੋਈ ਹੈਲਪ ਕਰਨ ਵਾਲਾ ਹੈਗਾ ਤਾਂ ਜ਼ਰੂਰ ਇਹਨਾਂ ਦੀ ਹੈਲਪ ਕਰਿਓ। ਬਹੁਤ ਬੁਰਾ ਹਾਲ ਆ ਇੱਧਰ, ਚਾਰੇ ਪਾਸੇ ਨਾਲੇ ਗੰਦ ਪਿਆ ਗਾ ਦੇਖੋ ਜੀ। ਤੇ ਮੁੰਡਾ ਹੀ ਵਿਚਾਰਾ ਭੋਲਾ ਭਾਲਾ ਗਾ ਜਗਾ। ਕੋਈ ਵੀ ਸੰਗਤ ਵੀਰ ਭਾਈ ਸੁਣਦਾ ਤਾਂ ਭਾਈ ਇਹਨਾਂ ਦੀ ਮਦਦ ਕਰਨ ਲਈ ਹੈਗਾ ਤਾਂ ਜ਼ਰੂਰ ਇੱਥੇ ਦੁਸਹਿਰਾ ਗਰਾਊਂਡ ਆ ਵਾ ਬਸਤੀ 'ਚ ਬਰਨਾਲੇ ਆ ਜਿਓ ਭਾਈ। ਸਾਰਿਆਂ ਦਾ ਧੰਨਵਾਦ ਜੀ।